ਬਟ ਮੈਨੂੰ ਲੱਗਦਾ ਜੇ ਰਾਜਵੀਰ ਜੀ ਇੱਥੇ ਹੁੰਦੇ, ਉਹਨਾਂ ਨੇ ਇੱਕ ਇੱਕ ਚੀਜ਼ ਬਾਰੇ ਬਹੁਤ ਚੰਗੀ ਤਰ੍ਹਾਂ ਪੜ੍ਹ ਕੇ, ਸਾਰਾ ਕੁਝ ਸਮਝ ਕੇ ਹੋਰ ਜ਼ਿਆਦਾ ਇੰਜੋਏ ਕਰਨਾ ਸੀਗਾ, because ਉਹਨਾਂ ਨੂੰ ਉਨੀ ਡਿਟੇਲ 'ਚ ਚੀਜ਼ਾਂ ਜਾਣਨ ਦਾ ਸ਼ੌਂਕ ਸੀਗਾ ਐਂਡ ਉਹ ਇੰਜੋਏ ਕਰਦੇ ਸੀ ਚੀਜ਼ਾਂ ਨੂੰ। ਸੋ ਆਫ ਕੋਰਸ ਅਸੀਂ ਇੱਥੇ ਹੈਗੇ ਹਾਂ, ਅਸੀਂ ਫਿਲਮ ਵੀ ਪ੍ਰਮੋਟ ਕਰ ਰਹੇ ਹਾਂ, ਬਟ ਉਹਨਾਂ ਦੀ ਜਿਹੜੀ ਕਮੀ ਹੈ ਉਹ ਹਰ ਟਾਈਮ ਤੇ ਮਹਿਸੂਸ ਹੁੰਦੀ ਹੈ।
ਮੇਰਾ ਤੇ ਰਾਜਵੀਰ ਦਾ ਬਿਲਕੁਲ ਬਿਲਕੁਲ ਕਹਿ ਸਕਦੇ ਹਾਂ ਕਿ ਭਰਾਵਾਂ ਵਾਲਾ ਪਿਆਰ ਸੀ, ਛੋਟੇ ਭਰਾਵਾਂ ਵਾਂਗ ਸੀ। ਬੜਾ ਹੀ ਮੰਦਭਾਗੀ ਹੈ ਸਾਡੇ ਵਾਸਤੇ ਇਸ ਸਮੇਂ ਨਿਊਜ਼ 'ਚ ਜਦੋਂ ਪਤਾ ਲੱਗਿਆ ਉਹਦਾ ਐਕਸੀਡੈਂਟ ਹੋਇਆ ਔਰ ਬਹੁਤ ਜ਼ਿਆਦਾ ਮਹਿਸੂਸ ਵੀ ਹੋ ਰਹੀ, ਉਹਦੀ ਕਮੀ ਖਲ ਵੀ ਰਹੀ ਹੈ।
ਬਟ ਇੱਕ ਜ਼ਿੰਮੇਵਾਰੀ ਨਾਲ ਅਸੀਂ ਫਿਲਮ ਪ੍ਰਮੋਟ ਕਰ ਰਹੇ ਹਾਂ। ਐਜ਼ ਐਨ ਆਰਟਿਸਟ ਮੇਰੀ ਰਿਸਪੌਂਸਿਬਿਲਟੀ ਆ ਕਿ ਅਸੀਂ ਉਹਨਾਂ ਦੇ ਪਰਿਵਾਰ ਨਾਲ ਖੜੀਏ ਔਰ ਫਿਲਮ ਨੂੰ ਪ੍ਰਮੋਟ ਕਰੀਏ, ਔਰ ਸਾਨੂੰ ਉਮੀਦ ਆ ਕਿ ਆਡੀਅੰਸ ਰਾਜਵੀਰ ਵੀਰੇ ਨੂੰ ਜਿੱਦਾਂ ਉਹਦੇ ਮਿਊਜ਼ਿਕ ਨੂੰ ਪਿਆਰ ਦਿੰਦੀ ਰਹੀ, ਉੱਦਾਂ ਫਿਲਮ ਨੂੰ ਵੀ ਪਿਆਰ ਦੇਊਗੀ।
ਪੰਜਾਬ ਦੇ ਮਰਹੂਮ ਗਾਇਕ ਰਾਜਵੀਰ ਜਵੰਦਾ ਭਾਵੇਂ ਅੱਜ ਸਾਡੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀ ਪਹਿਲੀ ਮੂਵੀ ਜੋ ਆ ਰਹੀ ਸੀ Yamla, ਉਹ 28 ਨਵੰਬਰ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਫਿਲਮ ਦੀ Star Cast ਸਾਡੇ ਨਾਲ ਹੈ ਤੇ ਪਹਿਲਾਂ ਗੱਲ ਕਰਦੇ ਹਾਂ ਮੈਡਮ ਨਵਨੀਤ ਢਿੱਲੋਂ ਨਾਲ। ਮੈਡਮ, ਕਿੱਦਾਂ ਰਾਜਵੀਰ ਜੀ ਸਾਡੇ ਵਿੱਚ ਨਹੀਂ ਰਹੇ, ਲੇਕਿਨ ਕਿਸ ਤਰੀਕਾ ਲੱਗਦਾ ਹੈ ਕਿ ਜੇ ਅੱਜ ਸਾਡੇ ਵਿੱਚ ਹੁੰਦੇ, ਸਾਡੇ ਨਾਲ ਉਹ ਪ੍ਰਚਾਰ ਤੇ ਵੀ ਜਾਂਦੇ, ਹਰੇਕ ਥਾਂ ਨਾਲ ਖੜਦੇ, ਬਹੁਤ ਸੌਖਾ ਹੋਣਾ ਸੀ, ਲੇਕਿਨ ਉਹਨਾਂ ਨੂੰ ਕਿੱਦਾਂ ਮਿਸ ਕਰਦੇ ਹੋ ਤੁਸੀਂ?
ਅਸੀਂ ਅੱਜ ਇੱਥੇ ਆਏ ਹਾਂ ਹਵੇਲੀ ਤੇ ਐਂਡ ਰੰਗਲਾ ਪੰਜਾਬ ਅਸੀਂ ਸਾਰਾ ਦੇਖਿਆ। I think ਮੈਂ ਹੁਣੀ ਪਿਛਲੇ ਅੱਧਾ ਘੰਟਾ ਅਸੀਂ ਇੱਥੇ ਸੀਗੇ, ਮੈਂ ਬਹੁਤ ਇੰਜੋਏ ਕੀਤਾ। ਬਟ ਮੈਨੂੰ ਲੱਗਦਾ ਜੇ ਰਾਜਵੀਰ ਜੀ ਇੱਥੇ ਹੁੰਦੇ, ਉਹਨਾਂ ਨੇ ਇੱਕ ਇੱਕ ਚੀਜ਼ ਬਾਰੇ ਬਹੁਤ ਚੰਗੀ ਤਰ੍ਹਾਂ ਪੜ੍ਹ ਕੇ, ਸਾਰਾ ਕੁਝ ਸਮਝ ਕੇ ਹੋਰ ਜ਼ਿਆਦਾ ਇੰਜੋਏ ਕਰਨਾ ਸੀਗਾ, because ਉਹਨਾਂ ਨੂੰ ਉਨੀ ਡਿਟੇਲ 'ਚ ਚੀਜ਼ਾਂ ਜਾਣਨ ਦਾ ਸ਼ੌਂਕ ਸੀਗਾ ਐਂਡ ਉਹ ਇੰਜੋਏ ਕਰਦੇ ਸੀ ਚੀਜ਼ਾਂ ਨੂੰ। ਸੋ ਆਫ ਕੋਰਸ ਅਸੀਂ ਇੱਥੇ ਹੈਗੇ ਹਾਂ, ਅਸੀਂ ਫਿਲਮ ਵੀ ਪ੍ਰਮੋਟ ਕਰ ਰਹੇ ਹਾਂ, ਬਟ ਉਹਨਾਂ ਦੀ ਜਿਹੜੀ ਕਮੀ ਹੈ ਉਹ ਹਰ ਟਾਈਮ ਤੇ ਮਹਿਸੂਸ ਹੁੰਦੀ ਹੈ ਐਂਡ ਉਹ ਹੁੰਦੀ ਰਹੇਗੀ।
ਕੁਝ ਖਾਸ ਯਾਦਾਂ ਮੂਵੀ ਬਣਨ ਵੇਲੇ ਹੋਈਆਂ ਹੋਣਗੀਆਂ ਜਿਨ੍ਹਾਂ ਨੂੰ ਅੱਜ ਤੁਸੀਂ ਮਿਸ ਕਰਦੇ ਹੋ?
ਬਹੁਤ ਹੈਗੀਆਂ ਜੀ, ਐਂਡ ਜਦੋਂ ਵੀ ਅਸੀਂ ਇੰਨਾ ਇੰਜੋਏ ਕਰਦੇ ਹਾਂ ਕਿਤੇ ਵੀ ਜਾ ਕੇ ਐਂਡ ਸਪੈਸ਼ਲੀ ਫਿਲਮ ਪ੍ਰਮੋਟ ਕਰਦੇ ਹੋਏ, ਫਿਰ ਹੋਰ ਜ਼ਿਆਦਾ ਲੱਗਦਾ ਜੇ ਇੱਥੇ ਹੁੰਦੇ ਤਾਂ ਉਹ ਵੀ ਇਹੀ ਸਾਰਾ ਕੁਝ ਐਕਸਪੀਰੀਅੰਸ ਕਰਦੇ, ਅੱਗੇ ਆਪਣੇ ਫੈਨਸ ਨੂੰ ਦੱਸਦੇ। ਸੋ ਉਹ ਇਹੀ ਚੀਜ਼ਾਂ ਮਿਸ ਕਰਦੇ ਮੋਸਟਲੀ।
ਤੁਹਾਡੀ ਪਹਿਲਾਂ ਵੀ ਮੂਵੀਜ਼ ਆ ਚੁੱਕੀਆਂ ਨੇ, ਹਾਈ ਐਂਡ ਜਾਰੀਆਂ ਹੋ ਗਈਆਂ ਜਾਂ ਹੋਰ ਮੂਵੀਜ਼ ਹੋ ਗਈਆਂ, ਕਿਸ ਤਰ੍ਹਾਂ ਲੱਗਦਾ ਹੈ ਕਿ ਇਹ ਮੂਵੀ ਉਹਨਾਂ ਨੂੰ ਕਿਉਂ ਹਟ ਕੇ ਆ ਤੇ ਕਿਸ ਤਰੀਕੇ ਦਾ ਇਹਨਾਂ ਵਿੱਚ ਕਨਸੈਪਟ ਜਿਹੜਾ ਲਿਆ ਗਿਆ?
ਸਰ, ਬਹੁਤ ਸੋਹਣੀ ਫਿਲਮ ਹੈ, ਬਹੁਤ emotional. It is a musical love story, but comedy ਵੀ ਹੈਗੀ ਹੈ, ਡਰਾਮਾ ਵੀ ਹੈਗਾ, ਕਨਫਲਿਕਟ ਵੀ ਹੈ, ਸਾਰਾ ਕੁਝ ਹੈ। It's a complete package, but ਬਹੁਤ ਸੋਹਣੀ ਫਿਲਮ, ਮੈਨੂੰ ਲੱਗਦਾ ਬਹੁਤ ਠਹਿਰਾਅ ਵਾਲੀ ਫਿਲਮ ਹੈ। ਸੋ ਆਡੀਅੰਸ ਜਦੋਂ ਫਿਲਮ ਦੇਖੇਗੀ, ਉਹਨਾਂ ਨੂੰ ਬਹੁਤ ਵਧੀਆ ਲੱਗੇਗੀ ਫਿਲਮ।
ਤੁਸੀਂ ਪੰਜਾਬੀ ਮੂਵੀਜ਼ ਕਰਦੇ ਹੋ ਤੇ ਅੱਜ ਤੁਸੀਂ ਪੰਜਾਬ ਨੂੰ ਇੱਕ ਜਗ੍ਹਾ ਤੇ ਸਿਮਟਿਆ ਹੋਇਆ ਦੇਖਦੇ ਹੋ ਕਿ ਹਵੇਲੀ ਦੇ ਵਿੱਚ ਸਾਰੇ ਪੰਜਾਬ ਨੂੰ ਜਿਹੜਾ ਦਰਸਾਇਆ ਗਿਆ ਆ, ਹਰ ਮੂਵਮੈਂਟ, ਹਰ ਜੋ ਵੀ ਪੰਜਾਬ ਦਾ ਕਲਚਰ ਆ ਉਹਨੂੰ ਦਿਖਾਇਆ ਗਿਆ। ਕਿੱਦਾਂ ਲੱਗਾ ਤੁਹਾਨੂੰ ਇੱਥੇ ਆ ਕੇ?
ਬਹੁਤ ਸੋਹਣਾ, ਬਹੁਤ ਸੋਹਣਾ। I think ਇੱਕ ਇੱਕ ਚੀਜ਼ ਤੇ ਇੰਨਾ ਵਧੀਆ ਡੀਟੇਲ 'ਚ ਕੰਮ ਕੀਤਾ ਹੋਇਆ ਹੈ।
I think true essence of Punjab ਜਿਹੜਾ ਕਹਿ ਸਕਦੇ ਹਾਂ, ਆਹੀ ਹੈ। ਐਂਡ ਮੈਨੂੰ ਫਿਰ ਵੀ ਕਦੇ ਵੀ ਆਣਾ ਹੋਏਗਾ, ਮੈਨੂੰ ਲੱਗਦਾ ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਹੀ ਆ ਕੇ ਗੇੜਾ ਲਾਉਂਗੀ। ਛੋਟੀਆਂ ਛੋਟੀਆਂ ਚੀਜ਼ਾਂ, ਜਿੱਥੇ ਅਸੀਂ ਗੋਲ ਗੱਪੇ ਵੀ ਖਾਦੇ, ਮੱਕੀ ਦੀ ਰੋਟੀ, ਬਾਕੀ ਸਾਰਾ ਕੁਝ, ਇੱਕ ਇੱਕ ਛੋਟੀ ਛੋਟੀ ਚੀਜ਼ is essence of Punjab, true Punjab.
ਦਾਣੇ ਭੁੰਨੇ, ਦਾਣੇ ਭੁੰਨੇ।
ਭੁੰਨੇ, ਦਾਣੇ ਭੁੰਨੇ ਜੀ।
ਟੇਸਟ ਜਦੋਂ ਸ਼ਰਦਈ ਸੀ, ਹੋਰ ਬਹੁਤ ਚੀਜ਼ਾਂ ਮੈਂ ਦੇਖਿਆ ਤੁਸੀਂ ਬੜੇ ਸ਼ੌਂਕ ਨਾਲ ਕਰ ਰਹੇ ਸੀ ਔਰ ਜਿਹੜਾ ਇੱਥੇ ਕਲਚਰ ਆ ਉਹਦੇ ਵਿੱਚ ਜਾਣ ਦੀ ਕੋਸ਼ਿਸ਼ ਕਰ ਰਹੇ ਹੋ, ਆਪਣੇ ਸਮੇਟ ਰਹੇ ਸੀ ਆਪਣੇ ਵਿੱਚ।
ਹਾਂਜੀ, ਬਿਲਕੁਲ। ਇਹ ਸਾਨੂੰ ਹੁਣ ਅੱਜ ਦੇ ਟਾਈਮ ਤੇ ਸੈਡਲੀ ਰੋਜ਼ ਨਹੀਂ ਮਿਲਦਾ, ਬਟ ਜਦੋਂ ਵੀ ਕਿਸੇ ਵੀ ਥਾਂ ਤੇ ਇੰਨਾ ਸਾਰਾ ਕੁਝ ਐਕਸਪੀਰੀਅੰਸ ਕਰਨ ਨੂੰ ਮਿਲੇ, ਮੈਨੂੰ ਲੱਗਦਾ ਸਾਰਾ ਕੁਝ ਬਸ ਇੱਕ ਹੀ ਟਾਈਮ ਤੇ ਇਕੱਠੇ ਆਪਣੇ ਨਾਲ ਲੈ ਜਾਓ। ਸੋ ਮੈਂ ਉਹੀ ਇੰਜੋਏ ਕਰ ਰਹੀ ਸੀਗੀ ਜੀ।
ਪੰਜਾਬ ਦੇ ਲੋਕਾਂ ਨੂੰ, ਪੂਰੀ ਦੁਨੀਆ ਦੇ ਵਿੱਚ ਵਸੇ ਹੋਏ ਨੇ, ਹਰ ਥਾਂ ਤੇ ਮੂਵੀ ਜਿਹੜੀ ਆ ਰਿਲੀਜ਼ ਹੋਣੀ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਕਿਸ ਤਰੀਕੇ ਦੇ ਨਾਲ ਉਹਨਾਂ ਨੂੰ ਕਹਿਣਾ ਚਾਹੋਗੇ ਕਿ ਰਾਜਵੀਰ ਜਵੰਦਾ ਦੀ ਯਾਦ ਨੂੰ ਅੱਗੇ ਤੋਰਦੇ ਹੋਏ ਇਸ ਮੂਵੀ ਲਈ ਆਉਣ?
ਸਰ, ਸਭ ਤੋਂ ਪਹਿਲਾਂ ਤਾਂ ਸਾਡੇ ਲਈ, ਸਾਰੇ ਲਈ ਕਾਫੀ ਡਿਫਿਕਲਟ ਹੈ ਫਿਲਮ ਨੂੰ ਪ੍ਰਮੋਟ ਕਰਨਾ ਰਾਜਵੀਰ ਜੀ ਦੇ ਬਗੈਰ, ਬਟ ਉਹਨਾਂ ਦੇ ਜਿੰਨੇ ਵੀ ਫੈਨਸ ਹੁਣ ਤੱਕ ਜਿਨ੍ਹਾਂ ਨੇ ਵੀ ਉਹਨੂੰ ਸਪੋਰਟ ਦਿਖਾਇਆ ਹੈ, ਉਹਨਾਂ ਦੀ ਫੈਮਿਲੀ ਨੂੰ ਸਪੋਰਟ ਦਿੱਤਾ ਹੈ, ਉਹਨਾਂ ਨੂੰ ਆ ਕੇ ਫਿਲਮ ਦੇਖਣੀ ਬਹੁਤ ਜ਼ਰੂਰੀ ਹੈ, because ਸਾਡੇ ਡਾਇਰੈਕਟਰ ਮਿਸਟਰ ਰਾਕੇਸ਼ ਮਹਿਤਾ ਐਂਡ ਸਾਡੇ ਪ੍ਰੋਡਿਊਸਰਸ ਨੇ ਇਹ ਡਿਸਾਈਡ ਕੀਤਾ ਹੈ ਕਿ ਫਿਲਮ ਦਾ ਕਾਫੀ ਵੱਡਾ ਹਿੱਸਾ ਫੈਮਿਲੀ ਵੱਲ ਜਾਏਗਾ, ਉਹਨਾਂ ਦੇ ਬੱਚਿਆਂ ਲਈ ਜਾਏਗਾ। ਐਂਡ ਜਿੰਨਾ ਲੋਕਾਂ ਨੇ ਉੱਦਾਂ ਸਪੋਰਟ ਕੀਤਾ ਹੈ, ਹੁਣ ਵੀ ਉਹੀ ਸਪੋਰਟ ਅੱਗੇ ਆ ਕੇ ਉਹਨਾਂ ਨੇ ਇੱਕ ਟਿਕਟ ਲੈ ਕੇ ਉਹੀ ਆਪਣਾ ਪਿਆਰ ਆਪਣੇ ਬਹੁਤ ਹੀ ਪਸੰਦੀਦਾ ਇਹ ਸਿੰਗਰ ਲਈ, ਉਹਨਾਂ ਦੇ ਕਲਾਕਾਰ ਲਈ ਉਹਨਾਂ ਨੇ ਦਿਖਾਣਾ ਹੈ। ਤਾਂ 28 ਨਵੰਬਰ ਨੂੰ ਉਹਨਾਂ ਨੇ ਜਾ ਕੇ ਇੱਕ ਫਿਲਮ ਦੇਖਣੀ ਹੈ ਬਸ।
ਰਕੇਸ਼ ਜੀ, ਅਗਰ ਗੱਲ ਕਰਦੇ ਹਾਂ ਮੈਂ ਤਾਂ ਕਿ ਜਦੋਂ ਇੱਕ ਡਾਇਰੈਕਟਰ ਹੁੰਦਾ, ਉਹਨੂੰ ਉਸ ਮੂਵੀ ਦੇ ਵਿੱਚ ਵੜਨਾ ਪੈਂਦਾ, ਉਹਨੂੰ ਅੰਦਰ ਸਮੇਟਣਾ ਪੈਂਦਾ ਔਰ ਫੀਲਿੰਗਸ ਲੈ ਕੇ ਹੀ ਜਿਹੜੇ ਆ ਉਹ ਸੀਨ ਆ ਉਹ ਕਰਵਾਉਣੇ ਪੈਂਦੇ ਆ। ਕਿੱਦਾਂ ਰਿਹਾ ਇਸ ਮੂਵੀ ਦਾ ਐਕਸਪੀਰੀਅੰਸ? ਤੁਸੀਂ ਰਾਜਵੀਰ ਨਾਲ ਕੰਮ ਕੀਤਾ, ਕਿੱਦਾਂ ਰਿਹਾ?
ਉਹ ਤੇ ਹੁਣ ਜੀ ਮੂੰਹੋਂ ਬੋਲੇਗਾ ਜਦੋਂ ਸਿਨੇਮਾ 'ਚ ਤੁਸੀਂ ਫਿਲਮ ਦੇਖਣ ਜਾਓਗੇ ਐਕਸਪੀਰੀਅੰਸ, ਕਿਉਂਕਿ ਜੋ ਚੀਜ਼ ਕੈਮਰੇ ਦੇ ਪਿੱਛੇ ਡਿਸਕਸ਼ਨ ਹੁੰਦੀ ਸੀ, ਉਹਦਾ ਰਿਜ਼ਲਟ ਕੈਮਰੇ ਦੇ ਸਾਹਮਣੇ ਤਾਂ ਹੀ ਆਉਂਦਾ ਜੇ ਪਿੱਛੇ ਡਿਸਕਸ਼ਨ ਔਰ ਮਾਹੌਲ ਵਧੀਆ ਹੋਵੇ। ਔਰ ਮੇਰਾ ਔਰ ਤੇ ਰਾਜਵੀਰ ਦਾ ਬਿਲਕੁਲ ਬਿਲਕੁਲ ਕਹਿ ਸਕਦੇ ਹਾਂ ਕਿ ਭਰਾਵਾਂ ਵਾਲਾ ਪਿਆਰ ਸੀ, ਛੋਟੇ ਭਰਾਵਾਂ ਵਾਂਗ ਸੀ। ਬੜਾ ਹੀ ਮੰਦਭਾਗੀ ਹੈ ਸਾਡੇ ਵਾਸਤੇ ਇਸ ਸਮੇਂ ਨਿਊਜ਼ 'ਚ ਜਦੋਂ ਪਤਾ ਲੱਗਿਆ ਉਹਦਾ ਐਕਸੀਡੈਂਟ ਹੋਇਆ ਔਰ ਬਹੁਤ ਜ਼ਿਆਦਾ ਮਹਿਸੂਸ ਵੀ ਹੋ ਰਹੀ, ਉਹਦੀ ਕਮੀ ਖਲ ਵੀ ਰਹੀ ਹੈ। ਮਤਲਬ ਇਸ ਸਮੇਂ ਤੇ ਇਦਾਂ ਲੱਗ ਰਿਹਾ ਕਿ ਜ਼ਿੰਮੇਵਾਰੀ ਬੜੀ ਸਿਰ ਤੇ ਆ ਗਈ ਹੈ, ਬੜੀ ਵੱਡੀ, ਇਸ ਫਿਲਮ ਨੂੰ ਦਰਸ਼ਕਾਂ ਤੱਕ ਪਹੁੰਚਾਉਣ ਦੀ ਔਰ ਉਹਦੇ ਪਰਿਵਾਰ ਨੂੰ ਅਹਿਸਾਸ ਕਰਾਉਣ ਦੀ ਕਿ ਉਹਨਾਂ ਦਾ ਜਿਹੜਾ ਬੇਟਾ ਸੀ ਜਾਂ ਉਹਨਾਂ ਦਾ ਜਿਹੜਾ ਫਾਦਰ ਸੀ, ਉਹ ਬਹੁਤ ਵੱਡਾ ਸਟਾਰ ਸੀ। ਔਰ ਇਹ ਜ਼ਿੰਮੇਵਾਰੀ ਨਿਭਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਲੋਕਾਂ ਤੱਕ ਫਿਲਮ ਪਹੁੰਚਾ ਰਹੇ ਹਾਂ ਤੁਹਾਡੇ ਰਾਹੀਂ, ਹੋਰ ਮੀਡੀਆ ਦੇ ਰਾਹੀਂ, ਕਿ ਲੋਕੀ ਆਉਣ, ਪਿਆਰ ਦੇਣ, ਆਸ਼ੀਰਵਾਦ ਦੇਣ, ਤਾਂ ਕਿ ਉਹਨਾਂ ਦੇ ਪਰਿਵਾਰ ਨੂੰ ਪਤਾ ਲੱਗੇ ਕਿ ਉਹਨਾਂ ਦਾ ਬੇਟਾ ਸੁਪਰਸਟਾਰ ਸੀ।
ਕਿੱਦਾਂ ਦਾ ਇਨਸਾਨ ਸੀ ਰਾਜਵੀਰ? ਤੁਸੀਂ ਉਹਨਾਂ ਵਿੱਚ ਰਹੇ ਹੋ, ਮੂਵੀ ਕੀਤੀ, ਬਹੁਤ ਸਮਾਂ ਨਾਲ ਰਹਿਣਾ ਪੈਂਦਾ ਡਾਇਰੈਕਟਰ ਨੂੰ, ਹਰ ਇੱਕ ਸੀਨ ਸਮਝਾਉਣਾ ਪੈਂਦਾ, ਗੱਲ ਕਰਨੀ ਪੈਂਦੀ ਆ। ਅਗਲੇ ਜਿਹੜਾ ਮੂਹਰੇ ਹੀਰੋ ਆ, ਉਹਦਾ ਤੁਹਾਨੂੰ ਉਹਦਾ ਸੁਭਾਅ ਚੈੱਕ ਕਰਨਾ ਪੈਂਦਾ ਵੀ ਕਿਸ ਤਰੀਕੇ ਨਾਲ ਡਾਇਲੌਗ ਉੱਤੇ ਚੱਲ ਸਕਦੀ। ਕਿੱਦਾਂ ਦਾ ਸੀ ਉਹ?
ਬਹੁਤ ਹੀ ਵਧੀਆ ਇਨਸਾਨ ਸੀ। ਮੈਨੂੰ ਲੱਗਦਾ ਇੱਕ ਵਿਚਿੱਤਰ ਇਨਸਾਨ ਸੀ। ਇਹੋ ਜਿਹੇ ਕਲਾਕਾਰ ਬਹੁਤ ਹੀ ਘੱਟ ਪੈਦਾ ਹੁੰਦੇ ਹੈ। ਇੱਕ ਗਾਇਕ ਅੱਛਾ ਸੀ, ਇੱਕ ਪਰਫਾਰਮਰ ਅੱਛਾ ਸੀ, ਸਭ ਤੋਂ ਉਹਨਾਂ ਦੋਨਾਂ ਚੀਜ਼ਾਂ ਤੋਂ ਜ਼ਿਆਦਾ ਉਹ ਅੱਛਾ ਇੱਕ ਇਨਸਾਨ ਸੀ। ਮਤਲਬ ਜਿਹਨੂੰ ਕਹਿੰਦੇ ਨਾ ਫੁੱਲ ਆਫ ਲਾਈਫ। ਉਹਨੇ ਜਿੰਨੀ ਕੁ ਛੋਟੀ ਉਮਰ 'ਚ ਆਪਣੀ ਜ਼ਿੰਦਗੀ ਜਿਈ ਹੈ, ਮੈਨੂੰ ਲੱਗਦਾ ਕਿ ਆਪਾਂ 80 85 ਸਾਲ 'ਚ ਇਹੋ ਜਿਹੇ ਸੁਪਨੇ ਸੋਚਦੇ ਹਾਂ ਕਿ ਯਾਰ ਮਤਲਬ ਇਹ ਕਰ ਲਈਏ, ਉਹ ਕਰ ਲਈਏ, ਜਿੰਨਾ ਉਹਨੇ 37 38 ਸਾਲ ਦੀ ਉਮਰ 'ਚ ਜੋ ਉਹ ਕਰ ਗਿਆ ਹੈ। ਤੇ ਬਹੁਤ ਹੀ ਨੇਕ ਔਰ ਮਤਲਬ ਸਾਰਿਆਂ ਦੀ ਰਿਸਪੈਕਟ ਕਰਨੀ, ਆਦਰ ਕਰਨਾ ਸਭ ਦਾ। ਮੈਨੂੰ ਨਹੀਂ ਲੱਗਦਾ ਉਹਦੇ ਵਰਗਾ ਕੋਈ ਪਰਫਾਰਮਰ ਇਸ ਸਮੇਂ ਪੰਜਾਬ 'ਚ ਪਿਛਲੇ 10 12 ਸਾਲਾਂ 'ਚ ਆਇਆ ਹੈ।
ਮੂਵੀ ਦਾ ਨਾਮ Yamla ਹੈ। ਅੱਗੇ ਜਦੋਂ ਅਸੀਂ ਨਾਮ ਲੈਂਦੇ Yamla, ਤਾਂ ਸਾਡੇ ਨਾਲ ਪਹਿਲਾਂ ਦਿਮਾਗ ਵਿੱਚ ਧਰਮਿੰਦਰ ਦੀ ਪਿਕਚਰ ਜਿਹੜੀ ਆ ਇੱਕ ਆ ਜਾਂਦੀ ਸੀ ਕਿ Yamla ਨਾਂ ਦੇ ਉੱਤੋਂ। ਤੇ ਕੀ ਕਨਸੈਪਟ ਆ, ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਇਸ ਕਿਰਦਾਰ ਨੂੰ ਨਿਭਾਇਆ?
Yamla ਸਾਡੇ ਪੰਜਾਬ ਦੇ ਬੜੇ ਵੱਡੇ ਇੱਕ ਮਤਲਬ Yamla ਜੱਟ ਤੁਹਾਨੂੰ ਸੁਣਿਆ ਹੋਣਾ, ਬੜੇ ਵੱਡੇ ਸਿੰਗਰ ਸੀ, ਗਾਇਕ ਸੀ। ਤੇ ਸਾਡੀ ਫਿਲਮ 'ਚ ਵੀ ਜਿਹੜਾ ਰਾਜਵੀਰ ਕਰੈਕਟਰ ਕਰ ਰਿਹਾ, ਉਹ ਇੱਕ ਸਿੰਗਰ ਦਾ, ਇੱਕ ਮਿਊਜ਼ੀਸ਼ੀਅਨ ਦਾ ਹੀ ਕਰੈਕਟਰ ਉਹਨੇ ਪਲੇ ਕੀਤਾ ਹੈ। ਤੇ ਉਹਨਾਂ ਦੇ ਨਾਮ ਤੋਂ ਹੀ ਆਪਾਂ ਇਨਸਪਾਇਰ ਹੋਏ, Yamla ਦੇ ਨਾਮ ਤੋਂ। ਔਰ ਰਾਜਵੀਰ ਦਾ ਜਿਹੜਾ ਕਿਰਦਾਰ ਹੈ ਫਿਲਮ 'ਚ, ਉਹ ਇੱਕ ਮਿਊਜ਼ੀਸ਼ੀਅਨ, ਇੱਕ ਸਿੰਗਰ ਔਰ ਮਤਲਬ ਬਹੁਤ ਅੱਛਾ ਪਰਿਵਾਰਿਕ ਬੱਚਾ, ਮਤਲਬ ਨੈਕਸਟ ਡੋਰ ਜਿਹਨੂੰ ਕਹਿੰਦੇ ਨਾ, ਇੱਦਾਂ ਦਾ ਉਹਨੇ ਕਰੈਕਟਰ ਪਲੇ ਕੀਤਾ ਜੋ ਤੁਹਾਨੂੰ ਸਾਰਿਆਂ ਨੂੰ ਬੜਾ ਪਸੰਦ ਆਏਗਾ।
ਧੰਨਵਾਦ ਜੀ। ਇਹ ਤੁਸੀਂ ਮੂਵੀ ਦੇ ਵਿੱਚ ਜਿਹੜਾ ਕਰੈਕਟਰ ਪਲੇ ਕਰ ਰਹੇ ਹੋ, ਤੇ ਕਿਸ ਤਰੀਕੇ ਨਾਲ ਲੱਗਦਾ ਹੈ ਕਿ ਕਿੱਦਾਂ ਰਿਹਾ ਮੂਵੀ, ਕਿੱਦਾਂ ਦੀ ਤੁਹਾਨੂੰ ਇਹਦੇ ਵਿੱਚ ਰਾਜਵੀਰ ਨਾਲ ਕੰਮ ਕਰਨ ਦਾ ਮੌਕਾ ਮਿਲਿਆ, ਕੀ ਤੁਹਾਡੀ ਐਕਸਪੀਰੀਅੰਸ ਰਿਹਾ?
ਬਹੁਤ ਅਮੇਜ਼ਿੰਗ ਭਾਜੀ। ਮਤਲਬ ਉਦੋਂ ਸ਼ੂਟ ਦੌਰਾਨ ਸੋਚਿਆ ਨਹੀਂ ਸੀ ਕਦੇ ਕਿ ਜਦੋਂ ਫਿਲਮ ਰਿਲੀਜ਼ ਹੋਊਗੀ ਤੇ ਅਸੀਂ ਰਾਜਵੀਰ ਤੋਂ ਬਿਨਾਂ ਫਿਲਮ ਰਿਲੀਜ਼ ਕਰਾਂਗੇ। ਤੇ ਪ੍ਰਮੋਸ਼ਨ ਦੇ ਦੌਰਾਨ ਸੈਡਨੈਸ ਵੀ ਆ ਔਰ ਕਈ ਵਾਰੀ ਸਮਝ ਨਹੀਂ ਲੱਗਦਾ ਤੁਹਾਨੂੰ ਕੀ ਐਕਸਪ੍ਰੈਸ਼ਨ ਦਈਏ ਆਪਾਂ, ਬਟ ਇੱਕ ਜ਼ਿੰਮੇਵਾਰੀ ਨਾਲ ਅਸੀਂ ਫਿਲਮ ਪ੍ਰਮੋਟ ਕਰ ਰਹੇ ਹਾਂ। ਐਜ਼ ਐਨ ਆਰਟਿਸਟ ਮੇਰੀ ਰਿਸਪੌਂਸਿਬਿਲਟੀ ਆ ਕਿ ਅਸੀਂ ਉਹਨਾਂ ਦੇ ਪਰਿਵਾਰ ਨਾਲ ਖੜੀਏ ਔਰ ਫਿਲਮ ਨੂੰ ਪ੍ਰਮੋਟ ਕਰੀਏ, ਔਰ ਸਾਨੂੰ ਉਮੀਦ ਆ ਕਿ ਆਡੀਅੰਸ ਰਾਜਵੀਰ ਵੀਰੇ ਨੂੰ ਜਿੱਦਾਂ ਉਹਦੇ ਮਿਊਜ਼ਿਕ ਨੂੰ ਪਿਆਰ ਦਿੰਦੀ ਰਹੀ, ਉੱਦਾਂ ਫਿਲਮ ਨੂੰ ਵੀ ਪਿਆਰ ਦੇਊਗੀ।
ਤੁਹਾਡਾ ਕੀ ਕਰੈਕਟਰ ਆ ਮੂਵੀ?
ਕਰੈਕਟਰ ਵਿੱਚ ਵਿਕਰਮ ਨਾਂ ਦਾ ਕਰੈਕਟਰ ਆ, ਯਾਨੀ ਕਿ ਟ੍ਰਾਇੰਗੂਲਰ ਲਵ ਸਟੋਰੀ ਆ। ਰਾਜਵੀਰ ਵੀਰਾ ਔਰ ਨਵਨੀਤ ਮੈਮ ਤੇ ਮੈਂ, ਤੇ ਅਸੀਂ ਇੱਕ ਸਕੂਲ ਦੇ ਟੀਚਰ ਬਣੇ ਹੋਏ ਆ। ਤਾਂ ਉਹ ਤੁਸੀਂ ਦੇਖੋਗੇ ਕਿ ਕਿਵੇਂ ਉਹ ਕੰਫਲਿਕਟ ਪੈਦਾ ਹੋਊਗਾ ਕਿ ਜਦੋਂ ਟ੍ਰਾਇੰਗੂਲਰ ਸ਼ੇਪ ਬਣਦੀ ਆ ਲਵ ਸਟੋਰੀ ਦੀ, ਔਰ ਬਹੁਤ ਸੋਹਣੀ ਲਵ ਸਟੋਰੀ। ਗੁਰਪ੍ਰੀਤ ਘੁੱਗੀ ਭਾਜੀ ਹੈਗੇ ਆ ਇਹਦੇ ਵਿੱਚ, ਰਘਬੀਰ ਬੋਲੀ, ਉਹਨਾਂ ਦਾ ਬਹੁਤ ਸੋਹਣਾ ਕਰੈਕਟਰ, ਰਾਣਾ ਜੰਗ ਬਹਾਦਰ ਜੀ ਤੇ ਹੋਰ ਵੀ ਬਹੁਤ ਅੱਛੇ ਅੱਛੇ ਆਰਟਿਸਟ ਫਿਲਮ ਦੇ ਵਿੱਚ ਹੈਗੇ ਆ ਜੀ।
ਕੀ ਕਹਿਣਾ ਚਾਹੋਗੇ ਪਬਲਿਕ ਨੂੰ ਕੀ?
ਪਬਲਿਕ ਨੂੰ ਕਹਾਂਗਾ ਕਿ ਜਿੱਦਾਂ ਤੁਸੀਂ ਉਹਨਾਂ ਦੇ ਗਾਣਿਆਂ ਨੂੰ ਪਿਆਰ ਕਰਦੇ ਰਹੇ, ਉੱਦਾਂ ਤੁਸੀਂ ਫਿਲਮ ਜ਼ਰੂਰ ਦੇਖਿਓ। ਤੁਹਾਨੂੰ ਮਹਿਸੂਸ ਹੋਣਗੇ ਰਾਜਵੀਰ ਵੀਰਾ ਕਿ ਤੁਸੀਂ 2 ਘੰਟੇ ਉਹਨਾਂ ਨਾਲ ਸਪੈਂਡ ਕਰੋਗੇ ਜੀ। Thank you ਜੀ, thank you, thank you so much.
ਇਹ ਸੀ Yamla ਮੂਵੀ ਦੀ Star Cast, ਜੋ ਕਿ 28 ਨਵੰਬਰ ਨੂੰ ਰਿਲੀਜ਼ ਹੋਣ ਜਾ ਰਹੀ ਆ, ਤੇ ਅਸੀਂ ਆਸ ਕਰਦੇ ਹਾਂ ਕਿ ਸਮੂਹ ਉਹ ਪੂਰੀ ਦੁਨੀਆ ਦੇ ਵਿੱਚ ਪੰਜਾਬੀ ਜਿਹੜਾ ਆ, ਪਹਿਲ ਦੇ ਆਧਾਰ ਤੇ ਇਸ ਮੂਵੀ ਨੂੰ ਉਹ ਦੇਖਣ ਜਾਣਗੇ ਤੇ ਰਾਜਵੀਰ ਨੂੰ ਇੱਕ ਸ਼ਰਧਾਂਜਲੀ ਦੇ ਤੌਰ ਦੇ ਉੱਤੇ, ਉਹਨੂੰ ਪਿਆਰ ਦੇ ਤੌਰ ਦੇ ਉੱਤੇ ਇਸ ਮੂਵੀ ਨੂੰ ਜਿਹੜਾ ਆ ਹਿੱਟ ਜ਼ਰੂਰ ਕਰਨਗੇ। ਕੈਮਰਾਮੈਨ ਰਾਣਾ ਦੇ ਨਾਲ ਹਰਮਿੰਦਰ ਸਿੰਘ ਬਸਰਾ, Navrang TV, Phagwara.